ਜੀ ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੇਰੇ ਵੀਰੋ ਅੱਜ ਟੌਪ ਦਾ ਟੂਰਨਾਮੈਂਟ ਕਰਵਾਇਆ ਜਾਣਾ। ਪੰਜਾਬ ਦਾ ਸੀਜ਼ਨ ਆ, ਪਰ ਇੱਥੇ ਜੋ ਹੈ ਗੁਰੂਆਂ ਦੀ ਧਰਤੀ ਆ, ਸ਼ਹੀਦਾਂ ਯੋਧਿਆਂ ਦੀ ਧਰਤੀ ਆ ਮੇਰੇ ਵੀਰੋ, ਤਾਂ ਕਰਕੇ ਗਰਮੀ 'ਚ ਬਹੁਤ ਤਕੜਾ ਮੇਲਾ ਹੁੰਦਾ। ਤੇ ਇਸ ਟੂਰਨਾਮੈਂਟ ਤੇ ਵੀ ਮੇਰੇ ਵੀਰੋ ਵੱਡੇ ਖਿਡਾਰੀ, ਅੱਜ ਵੱਡਾ ਮੇਲਾ ਲੱਖਾਂ ਦੇ ਬਜਟ ਦਾ ਹੋਣਾ। ਉਸ ਤੋਂ ਪਹਿਲਾਂ ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਆ ਕਰੋ। Kabaddi ਦੀਆਂ ਵੀਡੀਓ ਮੇਰੇ ਵੀਰੋ ਇਸ ਚੈਨਲ ਤੇ ਪਾਉਂਦੇ ਰਹਿੰਦੇ ਆ, ਖਿਡਾਰੀਆਂ ਬਾਰੇ ਦੱਸਦੇ ਰਹਿੰਦੇ ਆ, ਤਾਂ ਕਰਕੇ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਕਰੋ। ਬਾਕੀ ਮੇਰੇ ਵੀਰੋ ਅੱਜ ਤੁਹਾਨੂੰ ਨਕੋਦਰ ਦੇ ਵਿੱਚ ਟੌਪ ਦਾ ਮੇਲਾ ਦੁਨੀਆ ਭਰ 'ਚ ਮਸ਼ਹੂਰ ਆ, ਹਰ ਵਾਰੀ ਕਰਵਾਇਆ ਜਾਂਦਾ। ਬੱਗਿਆਂ ਵਾਲੇ ਦੁੱਲੇ ਨੇ ਵੀ ਚਰਚਾ ਕੀਤੀ ਆ ਮੇਰੇ ਵੀਰੋ, ਦੁੱਲੇ ਨੇ ਵੀ ਪੋਸਟਾਂ ਪਾਈਆਂ ਸੀਗੀਆਂ ਇਸ ਟੂਰਨਾਮੈਂਟ ਬਾਰੇ। ਡੇਢ ਤੇ ਇੱਕ ਪਹਿਲਾ ਤੇ ਦੂਜਾ ਇਨਾਮ ਆ ਮੇਰੇ ਵੀਰੋ ਬਈ, ਉਹਨੇ ਵੀ ਪਹੁੰਚਣਾ ਹੈਗਾ ਕਿਉਂਕਿ ਉਹ ਆਪ ਹੀ ਵੀਡੀਓ ਦੇ ਵਿੱਚ ਦੱਸ ਰਿਹਾ ਸੀਗਾ। ਬਾਕੀ ਮੇਰੇ ਵੀਰੋ ਇੱਥੇ ਖਿਡਾਰੀ ਵੀ ਟੌਪ ਦੇ ਆ, ਚਾਰ ਕਲੱਬਾਂ ਜੋ ਖੇਡਣਗੀਆਂ, ਮਾਝਾ, ਮਾਲਵਾ, ਦੁਆਬਾ, ਪੁਆਧ ਇਲਾਕੇ ਦੀਆਂ ਹੀ ਟੀਮਾਂ ਖੇਡਣਗੀਆਂ ਲਗਭਗ। ਤੇ ਦੇਖਦੇ ਆ ਵੀ ਇੱਥੋਂ ਵੀ ਅੱਜ ਕਿਹੜੀ ਜੋ ਹੈ ਇਲਾਕੇ ਦੀ ਟੀਮ ਕਿਹੜੇ ਜੋ ਹੈ ਜਿੱਤਦੇ ਆ, ਮਾਲਵੇ ਵਾਲੇ ਜਿੱਤਦੇ ਆ ਜਾਂ ਮਾਝਾ ਮਾਲਵਾ। ਮੇਰੇ ਵੀਰੋ ਦੇਖਾਂਗੇ ਦੁਆਬੇ ਵਾਲੇ ਪਾਉਂਦੇ ਆ ਜਾਂ ਨਹੀਂ ਤੱਕ, ਇਹ ਗੱਲਾਂ ਸਮੇਂ ਦੀਆਂ। ਬਾਕੀ ਹਾਕਮ ਵਾਲੀਏ ਜੱਗੂ ਨੇ ਵੀ ਨਹੀਂ ਖੇਡਣਾ, ਹੈਗੇ ਆ ਮੁੰਡੇ ਪੰਜਾਬ 'ਚ ਪਰ ਨਹੀਂ ਖੇਡ ਰਹੇ ਮੇਰੇ ਵੀਰੋ ਇਸ ਮੇਲੇ ਤੇ। ਜੱਗੂ ਦੀ ਦੁਨੀਆ ਦੀਵਾਨੀ ਆ ਯਾਰ, ਜੇ ਨਾ ਦੱਸਦੇ ਮੈਨੂੰ ਪਤਾ ਸੀ, ਬਹੁਤ ਭਰਾਵਾਂ ਨੇ ਪੁੱਛਣਾ ਸੀਗਾ। ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਸਬਸਕ੍ਰਾਈਬ ਵੀ ਜ਼ਰੂਰ ਕਰਕੇ ਜਾਇਓ। ਧੰਨਵਾਦ।